ਦੋਸਤੋ, ਅੱਜ ਤੁਹਾਡੇ ਨਾਲ ਇੱਕ ਖਾਸ ਜਾਣਕਾਰੀ ਸਾਂਝੀ ਕਰਾਂਗੇ, ਜੋ ਕਿ ਬਠਿੰਡਾ ਦੇ ਪਿੰਡ ਦਿਉਣ ਭੀਸੀਆਣਾ ਇੱਧਰਲੀ ਸਾਈਡ ਹੈ, ਜਿੱਥੇ ਕਿ ਖਤਰਨਾਕ ਜਾਨਵਰ ਜੋ ਨੇ ਉਹ ਘੁੰਮ ਰਹੇ ਨੇ, ਜੰਗਲੀ ਜਾਨਵਰ, ਜਿਨ੍ਹਾਂ ਨੂੰ ਕਿ CCTV ਕੈਮਰਿਆਂ ਦੇ ਵਿੱਚ ਵੇਖਿਆ ਗਿਆ। ਇਹਨਾਂ ਦਾ ਹਜੇ ਪਤਾ ਨਹੀਂ ਲੱਗਿਆ ਵੀ ਇਹ ਕਿਹੜੇ ਜਾਨਵਰ ਨੇ, ਪਰ ਇਹ ਬਹੁਤ ਖਤਰਨਾਕ ਨੇ। ਲੋਕਾਂ ਦੇ ਉੱਤੇ ਹਮਲਾ ਕਰਦੇ ਨੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਦੇ ਨੇ। ਕਈ ਕੇਸ ਇਸ ਇਲਾਕੇ ਦੇ ਵਿੱਚ ਸਾਹਮਣੇ ਆ ਚੁੱਕੇ ਨੇ ਅਤੇ ਕਈ ਆਪਣੇ ਲੋਕਾਂ ਦਾ ਨੁਕਸਾਨ ਇਹਨਾਂ ਨੇ ਕੀਤਾ ਗਿਆ ਅਤੇ ਜੰਗਲਾਤ ਵਿਭਾਗ ਅਤੇ ਲੋਕ ਸਤਰਕ ਹੋ ਕੇ ਇਹਨਾਂ ਦੀ ਭਾਲ ਵਿੱਚ ਆਸੇ-ਪਾਸੇ ਦੇ ਪਿੰਡਾਂ ਵਿੱਚ ਲੱਗੇ ਹੋਏ ਨੇ, ਪਰ ਹਾਲੇ ਤੱਕ ਕੋਈ ਕਾਮਯਾਬੀ ਹੱਥ ਨਹੀਂ ਲੱਗੀ। ਇਸ ਲਈ ਸਾਨੂੰ ਬਚਾਅ ਰੱਖਣਾ ਚਾਹੀਦਾ ਹੈ ਵੱਧ ਤੋਂ ਵੱਧ ਇਸ ਏਰੀਏ ਦੇ ਵਿੱਚ। ਸਿਰਫ ਰਾਹਗੀਰਾਂ ਦੇ ਉੱਤੇ ਹਮਲਾ ਨਹੀਂ ਕਰਦੇ, ਇਹ ਇੰਨੇ ਖਤਰਨਾਕ ਹੈ ਕਿ ਆਪਣੀ ਪਕੜ ਨਾਲ ਕੰਧਾਂ ਵੀ ਟੱਪ ਜਾਂਦੇ ਨੇ ਅਤੇ ਕਈ ਘਰਾਂ ਦੇ ਵਿੱਚ ਇਹ ਦਾਖਲ ਹੋ ਵੀ ਚੁੱਕੇ ਨੇ। ਇਹਨਾਂ ਦਾ ਹਜੇ ਤੱਕ ਪਤਾ ਨਹੀਂ ਚੱਲਿਆ ਕਿਸ ਤਰ੍ਹਾਂ ਦੇ ਜਾਨਵਰ ਨੇ, ਪਰ ਖਤਰਨਾਕ ਨੇ ਜੋ ਲੋਕਾਂ ਦੇ ਉੱਪਰ ਹਮਲਾ ਕਰ ਰਹੇ ਨੇ। ਸੋ ਆਪਣਾ ਬਚਾਓ ਰੱਖੋ ਅਤੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੋ।